ਲੈ ਸਮਰੀਤ, ਅਜੇ ਤੱਕ ਤੂੰ ਫੋਨ ਤੇ ਲੱਗੀ ਆ? ਕਦੋਂ ਦੀ ਤੂੰ ਸਕੂਲ ਤੋਂ ਆਈ ਆ ਤੇ ਤੂੰ ਪੜ੍ਹ ਲੈਂਦੀ।
ਹਾਂ। ਨਹੀਂ, ਮੈਂ ਨਾ ਹੁਣ ਸਵੇਰੇ ਪੜੂੰਗੀ, ਸਵੇਰੇ ਛੁੱਟੀ ਆ।
ਸਮਰੀਤ, ਤੇਰਾ ਹੁਣ ਪੜ੍ਹਨ ਵੱਲ ਧਿਆਨ ਨਹੀਂ ਹੈਗਾ।
ਹੁਣ ਤੇ ਸਵੇਰੇ ਛੁੱਟੀ, ਮੈਂ ਸਵੇਰੇ ਪੜ੍ਹ ਲੂੰ।
ਹੁਣ ਫੋਨ ਵੱਲ ਜ਼ਿਆਦਾ ਧਿਆਨ। ਛੁੱਟੀ ਸਵੇਰੇ ਹੈਗੀ ਆ, ਪਰ ਅੱਜ ਜੇ ਥੋੜਾ ਅੱਜ ਕਰ ਲਾ, ਥੋੜਾ ਸਵੇਰੇ ਕਰ ਲਈ, ਉਨੀ ਸਵੇਰੇ ਸੌਖੀ ਹੋਊਗੀ।
ਹਮ।
ਹੈਂ?
ਮੰਮਾ ਆਖੋ, ਮੈਂ ਪਾਪਾ ਨੂੰ ਕਿਹਾ ਕਿ ਪਾਪਾ ਇਹ ਵਾਲੇ ਨੇਲ ਲਿਆ ਦੋ, ਪਾਪਾ ਕਹਿੰਦੇ ਕੱਲ੍ਹ ਨੂੰ ਲੈ ਦਾਂਗੇ ਜਾਂ ਫਿਰ ਅੱਜ ਨੂੰ ਜੇ ਟਾਈਮ ਲੱਗਾ ਤੇ ਲੈ ਦਾਂਗੇ।
ਹੁਣ ਪਾਪਾ ਨੇਲ ਲੈਣ ਜਾਣਗੇ ਤੇਰੇ?
ਨਹੀਂ, ਪਾਪਾ ਕਹਿੰਦੇ ਜੇ ਟਾਈਮ ਲੱਗਾ ਤੇ, ਨਹੀਂ ਤੇ ਫਿਰ ਰਹਿਣ ਦਾਂਗੇ। ਪਾਪਾ ਕਹਿੰਦੇ ਫਿਰ ਕੱਲ੍ਹ ਨੂੰ ਲਿਆ ਦਾਂਗੇ, ਕਹਿੰਦੇ ਕਿ ਝਾਂਜਰਾਂ ਵੀ ਤੈਨੂੰ ਕੱਲ੍ਹ ਨੂੰ ਲਿਆ ਦਾਂਗੇ।
ਅੱਛਾ। ਇਹ ਮੰਗਵਾਉਣੇ ਜ਼ਿਆਦਾ ਜ਼ਰੂਰੀ ਸੀਗੇ? ਬਸ ਨੇਲ ਲਾਉਣ ਜੋਗੀ ਰਹਿ ਜਾਣਾ ਤੂੰ ਮੈਨੂੰ ਲੱਗਦਾ।
ਕਿਉਂ?
ਆਪੇ ਉਹ ਆਪੇ ਕਹਿੰਦੀ ਮੈਂ ਅਫਸਰ ਬਣਨਾ ਵਾ, ਤੇ ਜੇ ਪੜੂੰਗੀ ਨਾ ਤੇ ਫਿਰ ਅਫਸਰ ਕਿੱਦਾਂ ਬਣੂੰਗੀ?
ਉਹ ਕੱਲ੍ਹ ਨੂੰ ਪੜ੍ਹ ਲੂੰਗੀ।
ਹੁਣ ਜੋ ਆ ਤੇਰਾ ਨਾ ਜ਼ਿਆਦਾ ਹੀ ਫੋਨ ਵੱਲ ਧਿਆਨ ਆ ਵੀ ਜੋ ਚੀਜ਼ ਵੇਹਨੀ ਉਹੀ ਤੂੰ ਮੰਗਣ ਲੱਗ ਪੈਂਦੀ ਆ, ਤੇ ਪੜ੍ਹਾਈ ਵੱਲ ਧਿਆਨ ਘੱਟ ਅੱਧਾ ਜਾਂਦਿਆ ਤੇਰਾ।
ਮੈਂ ਨਹੀਂ,
ਤੂੰ ਹੀ ਦੱਸ, ਅੱਗੇ ਤੂੰ ਕਿਤਾਬ ਛੱਡਦੀ ਨਹੀਂ ਨਹੀਂ ਹੁਣ ਤੂੰ ਕਿਤਾਬ ਫੜਦੀ ਨਹੀਂ ਹੈ। ਜੇ ਮੈਂ ਵਾਰ-ਵਾਰ ਕਵਾਂ ਤੇ ਫਿਰ ਕਿਤਾਬ ਫੜਦੀ ਹੁੰਦਾ, ਤੂੰ ਕਿਤਾਬ ਨਹੀਂ ਫੜਦੀ। ਨਹੀਂ ਫੜਦੀ ਨਾ?
ਕੱਲ੍ਹ ਨੂੰ ਪੜ੍ਹ ਲੂੰਗੀ।
ਕੱਲ ਨੂੰ ਫਿਰ ਜ਼ਿਆਦਾ ਪੜ੍ਹਨਾ ਪੈਣਾ ਤੈਨੂੰ, ਫਿਰ ਤੂੰ ਫਿਰ ਤੇਰਾ ਕਹਿਣਾ ਵੀ ਮੈਂ ਖੇਡਾਂ। ਜੇ ਹੁਣ ਅੱਧਾ ਅੱਜ ਪੜ੍ਹਿਆ ਹੋਊਗਾ ਤੇ ਅੱਧਾ ਕੱਲ ਨੂੰ ਪੜ੍ਹਿਆ ਹੋਊਗਾ ਤਾਂ ਆਪੇ ਸੌਖੀ ਰਹੂੰਗੀ।
ਉਹਦੇ ਟੈਸਟ ਹੀ ਥੋੜ੍ਹੇ ਮਿਲੇ ਸੀਗੇ।
ਜ਼ਰੂਰੀ ਤੇ ਨਹੀਂ ਟੈਸਟ ਹੀ ਯਾਦ ਕਰੀਦੀ ਹੈ, ਐਕਸਟਰਾ ਵੀ ਕੁਝ ਕਰ ਲਈਦਾ ਵੀ ਛੁੱਟੀ ਵਾਲੇ ਦਿਨ ਕੁਝ ਜ਼ਿਆਦਾ ਪੜ੍ਹ ਲਈਦਾ।
ਉਹ ਜੋ ਹੋ ਜਾਊਗਾ ਤੇ ਫਿਰ ਮੈਂ ਬਾਅਦ ਚੋਂ ਕਰ ਲੂੰਗੀ, ਵੇਖ ਲਓ, ਅੱਜ ਰਹਿਣ ਦੋ।
ਚੱਲ ਫਿਰ ਕੋਈ ਗੱਲ ਨਹੀਂ, ਫਿਰ ਕੱਲ ਨੂੰ ਫਿਰ ਆਪਣੇ ਆਪ ਪੜ੍ਹੀ।
ਠੀਕ ਆ।
ਠੀਕ ਆ? ਤੇ ਕੱਲ ਨੂੰ ਮੈਂ ਫੋਨ ਨਹੀਂ ਫੜਨ ਦੇਣਾ।
ਠੀਕ ਆ।
ਠੀਕ ਆ?
ਠੀਕ ਆ। ਹਾਂ, ਕਿੰਨੇ ਸੋਹਣੇ ਨੇਲਸ ਹੋਏ ਪਰਪਲ ਵਾਲੇ। ਪਰਪਲ ਤੇ ਕਲਰ ਵੀ ਮੇਰਾ ਫੇਵਰੇਟ ਵਾ। ਇਹ ਮੈਂ ਪਾਪਾ ਨੂੰ ਕਹਾਂ ਕਿ ਮੈਨੂੰ ਲੈ ਕੇ ਦੇਣ, ਨਾਲੇ ਤੇ ਸਟਿੱਕ ਵਾ ਇਹਦੇ ਨਾਲ ਤੇ ਬੜਾ ਵਧੀਆ ਚਿਪਕ ਜਾਣੇ, ਨਾਲੇ ਲੱਥਣੇ ਪਰਪਲ ਵਾਲੇ। ਪਾਪਾ ਨੂੰ ਕਹਿੰਦੀ ਕਿ ਲੈ ਕੇ ਦੋ ਮੇਰੇ ਕੋਲ। ਤੇ ਫਿਰ ਜਦੋਂ ਮੈਂ ਝਾਂਜਰਾਂ ਪਾਉਂਗੀ ਉਹ ਵਾਲੀਆਂ ਸੋਹਣੀਆਂ ਤੇ ਨਾਲ ਇਹ ਲਾਉਂਗੀ ਤੇ ਕਿੱਡੇ ਸੋਹਣੇ ਲੱਗੂਗੇ। ਨਾਲੇ ਕੱਲ੍ਹ ਤੇ ਛੁੱਟੀ ਵੀ ਆ ਤੇ ਲਾ ਲੂੰਗੀ।
ਇਹ ਸਾਰਿਆਂ ਲੋਕਾਂ ਤੂੜੀ ਬਣਾ ਲਈ ਆਸੇ ਪਾਸੇ, ਤੇ ਤੂੰ ਕਦੋਂ ਬਣਾਉਣੀ ਆ?
ਆਹੋ। ਆਉਣਾ ਅੱਜ ਰੀਪਰ, ਸਵੇਰ ਦਾ ਲਾਰਾ ਤੇ ਲਾਇਆ ਉਹਨੇ।
ਮਗਰ ਫਿਰ ਕੇ ਤੇ ਬਣਾ ਲਾ। ਇਹ ਅੱਗ ਲੋਕੀ ਲਾਈ ਜਾਣ ਡਏ ਈ ਓ, ਤੇ ਫੇਰ ਮੁੜ ਕੇ ਡੰਗਰਾਂ ਨੂੰ ਕਿੱਥੋਂ ਪੱਠੇ ਪਾਵਾਂਗੇ?
ਉਹ ਅੱਗੇ ਤੇ ਚਾਹੀਦੀ ਆ, ਨਹਿਰੋਂ ਪਾਰ ਵੀ ਆ, ਕਿਸੇ ਨੇ ਲਾਤੀ ਸ਼ਰਾਬੀ ਨੇ ਆਪ- ਆਪ- ਲੜਾ ਝਗੜਿਆਂ ਦਾ ਕਿੰਨਾ ਨਾਲ ਛੱਡ ਗਿਆ ਲੋਕਾਂ ਦਾ।
ਨਾੜ ਬੜਾ ਥਾਂ ਥਾਂ ਸੰਡਿਆ, ਤੁਸੀਂ ਤੇ ਰਾ- ਅੰਦਰ ਵੜ ਜਾਂਦੇ ਈ ਓ ਤੇ ਮੈਂ ਬਾਹਰ ਨਿਕਲ ਕੇ ਵੇਹਨੀ ਆ ਤੇ ਕਦੀ ਕਿਤੇ ਅੱਗ ਲੱਗੀ ਹੁੰਦੀ, ਕਦੀ ਕਿਤੇ ਲੋ ਦਿਖਦੀ ਆ।
ਉਹ ਯਾਰ ਕਾ ਰੀਪਰ ਹੀ ਬੜੇ ਘੱਟ ਆਏ ਪਾਰੋਂ ਤੇ, ਪਤਾ ਨੀ ਕੀ ਗੱਲ ਆ। ਯਾਰ ਕਾ ਮਾਲਵੇ ਦੇ ਰੀਪਰ ਘੱਟ ਆਏ ਆ।
ਕੀ ਪਤਾ ਵਾ। ਤੇ ਇੱਧਰ ਆਪਣੇ ਨੀ ਕੋਈ ਹੈਗਾ?
ਉਹ ਆਪਣੇ ਵਾਲੇ ਵੀ ਬਾਹਰ ਨਿਕਲ ਗਏ ਆ, ਹੈ ਨਹੀਂ ਕੋਈ ਇੱਥੇ ਮਿਲ ਰਿਹਾ। ਹੁਣ ਇਹੋ ਲਾਰਾ ਲਾਇਆ ਉਹਨੇ, ਲੱਗਾ ਹੁਣ ਬਾਈ ਆ ਵੀ ਪਾਰੋਂ ਆਇਆ ਉਹਦਾ।
ਉਹ ਤਰ੍ਹਾਂ ਪਤਾ ਵੀ ਜਾ ਤੂੰ ਤੇ ਫਿਰ ਕੇ ਤੇ ਬਣਾ ਲਾ ਤੂੜੀ।
ਉਹ ਮਾਤਾ ਉਦੋਂ ਤਾਂ ਮੈਂ ਫਿੰਡਿਆ ਵਾ, ਲੱਗਾ ਆ ਆਉਣ, ਬਣ ਜਾਣੀ ਅੱਜ ਤੂੜੀ, ਅੱਜ ਤੇਰੀ ਬਣ ਜੂਗੀ।
ਬਣ ਜਾਣੀ ਅੱਜ।
ਆਹ।
ਆਸੇ ਪਾਸੇ ਸਾਰਿਆਂ ਲੋਕਾਂ ਬਣਾ ਲਈ ਆ ਤੇ ਮੈਂ ਵੇਂਹਦੀ ਰਹਿਨੀ ਆ ਤੇ ਮੈਂ ਨਹੀਂ ਵੀ ਜੇ ਚਾਰ ਡੰਗਰ ਵਾ ਤਾਂ ਉਹਨਾਂ ਨੂੰ ਕਿੱਥੋਂ ਪਾਉਣੇ ਆ?
ਪਾਪਾ, ਮੈਨੂੰ ਆਵਲੇ ਨੇਲ ਲੈ ਕੇ ਦੋ।
ਹਾਂ, ਤੂੰ ਦੱਸ।
ਲੈ ਇੱਕ ਤੇ ਇਹਦੀਆਂ ਡਿਮਾਂਡਾਂ ਨਹੀਂ ਪਤਾ ਲੱਗਦਾ।
ਕੱਲ ਤੂੰ ਝਾਂਜਰਾਂ ਮੰਗਦੀ ਫਿਰਦੀ ਸੀ।
ਹਾਂ, ਦੋਵੇਂ।
ਅੱਜ ਅੱਜ ਹੈਂ?
ਅੱਜ ਮੈਨੂੰ ਅੱਜ ਹੀ ਲੈ ਕੇ ਦਿਓ ਝਾਂਜਰਾਂ, ਭਾਵੇਂ ਬਾਅਦ ਚੋਂ ਲੈ ਦਿਓ।
ਉਹ ਝਾਂਜਰਾਂ ਵੀ ਤੈਨੂੰ ਲਿਆ ਦੇਣੀਆਂ ਅੱਜ, ਤੂੜੀ ਬਣਾ ਕੇ ਤੈਨੂੰ ਝਾਂਜਰਾਂ ਲਿਆ ਦੇਣੀਆਂ ਕੱਲ ਨੂੰ।
ਠੀਕ ਹੈ, ਪਰ ਆਹ ਅੱਜ ਹੀ ਲੈ ਕੇ ਦਿਓ ਮੈਨੂੰ।
ਟਾਈਮ ਲੱਗਦਾ ਤੇ ਫਿਰ ਪੁੱਤ ਲਿਆਣ ਦਾਂਗੇ ਤੈਨੂੰ, ਤੂੰ ਕਾਹਲੀ ਕਿਉਂ ਪੈਨੀ ਆ?
ਤੇ ਆਹ ਕਿੱਥੋਂ ਮਿਲਦੇ, ਕਿੱਥੋਂ ਆਏ?
ਇਹ ਦੁਕਾਨੋਂ ਮਿਲ ਜਾਣੇ।
ਹੂੰ। ਤੇ ਇਹਦਾ ਫਾਇਦਾ ਕੀ ਹੈ?
ਦੁਕਾਨੋਂ ਮਿਲ ਇਹ ਲਾਉਂਗੀ ਮੈਂ, ਸੋਹਣੇ ਲੱਗਣੇ ਫਿਰ।
ਤੂੰ ਉਹਦਾ ਘੱਟ ਸੋਹਣੀ ਹੈ। ਹੈਂ?
ਨਹੀਂ, ਹੱਥ ਆ ਨੋ।
ਅੱਛਾ ਚੱਲ ਲਿਆ ਦਾਂਗੇ, ਇਹ ਵੀ ਲਿਆ ਦਾਂਗੇ ਤੈਨੂੰ।
ਪੱਕਾ?
ਪੱਕਾ ਪੱਕਾ, ਨਾਲ ਚੱਲ ਜੀ ਮੇਰੇ, ਜਿੱਥੋਂ ਮਿਲਣਗੇ ਦੁਕਾਨੋਂ ਲੈ ਆਈ।
ਅੱਜ?
ਆਹੋ, ਉਹ ਆ ਤ- ਰੀਪਰ ਵਾਲੇ ਜਦੋਂ ਰੀਪਰ ਵਾਲੇ ਤੂੜੀ ਬਾਂਡਾ ਵੀ ਇੱਕ ਇੱਕ ਟਰਾਲੀ ਲਾਵਾਂਗੇ ਤੇ ਨਾਲ ਪੰਜ ਮਿੰਟ ਲੱਗਣੇ, ਪਿੰਡੋਂ ਮਿਲ ਜਾਣਗੇ ਨਾ।
ਹਾਂ।
ਆਹ ਜਾਲ ਤੱਕ ਲੈ ਆਈ।
ਪਿੰਡੋਂ ਕਿਹੜੀ ਦੁਕਾਨ ਤੋਂ ਮਿਲ ਜਾਂਦੇ ਆ? ਐਵੇਂ ਲੈ ਕੇ ਤੁਰੀ ਫਿਰੂਗੀ। ਪਹਿਲਾਂ ਤੂੜੀ ਬਣਾ ਲਾ ਤੇ ਮਗਰੋਂ ਇਹਨੂੰ ਲਿਆਉਣ ਦੀ ਜੋ ਮੰਗੂਗੀ।
ਮਿਲ ਜਾਂਦੇ ਆ।
ਚੱਲ ਵੀ ਲੱਗਿਆ ਇਹਦੇ ਸੌਦਾ ਸੌਦਾ ਲੈਣ ਤੇ ਲੈ ਦਾਂਗੇ ਇਹਨੂੰ।
ਆਹੋ, ਝਾਂਜਰਾ ਝੁੰਝਰਾ ਵੀ ਮੰਗਦੀ, ਚੱਲ ਇਹਦੀ ਰੀਝ ਵਾ ਲੈ ਦਿੰਨੇ ਆ।
ਉਹ ਨਹੀਂ, ਉਹ ਇਹਦੀਆਂ ਰੀਝਾਂ ਪੂਰੀਆਂ ਕਰ ਦੇਣੀਆਂ ਇਹਦੀਆਂ।
ਆਹੋ, ਤੇ ਹੁਣ ਆ ਨਹੁੰ ਦੀ ਤੇ ਆ ਇੱਥੇ ਵੀ ਕੁਛ ਪਾਇਆ ਇਹਨੇ ਗੁੱਠੇ ਨੂੰ।
ਤੇ ਇਹ ਤੈਨੂੰ ਸਕੂਲੇ ਮੈਡਮਾਂ ਮਾਰਨਗੀਆਂ ਨਾ ਜਦੋਂ ਪੱਕੇ ਲੱਗ ਜਾਣੇ ਆ।
ਨਹੀਂ, ਲੱਥੇ ਨੇ।
ਹਾਂ, ਇਹ ਲੱਥ ਜਾਣੇ।
ਹਾਂ।
ਤੇ ਆ ਇੱਥੇ ਕੀ ਪਾਇਆ ਆ ਜਿਹੜਾ ਇਹੋ ਜਿਹਾ ਗੁੱਠੇ ਨੂੰ?
ਕੋਕੂ ਨਹੀਂ ਪਾਇਆ ਮੈਂ ਤੇ।
ਨਹੀਂ, ਤੂੰ ਨਹੀਂ ਪਾਇਆ, ਜਿਹੜਾ ਤੂੰ ਆ ਵੇਖਿਆ ਇਹਦੇ ਵਿੱਚ।
ਚੱਲ ਕੋਈ ਗੱਲ ਨਹੀਂ, ਲਿਆ ਦਾਂਗੇ। ਚੱਲ ਖੇਡ ਜਾ ਕੇ ਤੂੰ।
ਠੀਕ ਆ।
ਆਹ, ਸੱਚ ਗੱਲ ਸੁਣ, ਰੀਪਰ ਆਉਣਾ ਵਾ ਤੇ ਆਪਣੀ ਮਾਂ ਨਾਲ ਕੰਮ ਕੁਮ ਕਰਵਾ ਲਈ ਨਾਲ।
ਠੀਕ ਆ।
ਆਹੋ, ਤੂੰ ਨਾ ਫਿਰਦੀ ਰਹੀ ਇਹਨਾਂ ਨੌਵਾਂ ਚ ਫਿਰ। ਸਿੱਖ ਲਾ ਕੰਮ ਧੰਦਾ ਵੀ ਸਿੱਖ ਲਾ ਕੋਈ।
ਕੰਮ ਇਹਨੇ ਕੰਮ ਕਰਨਾ ਵਾ।
ਠੀਕ ਆ।
ਆਹੋ, ਕੋਠੇ ਜਿੱਡੀ ਹੋ ਚੱਲੀ।
ਕੰਮ ਕਿੱਥੇ ਕਰਦੀ ਆ? ਸਕੂਲੋਂ ਆਉਂਦੀ ਆ ਤੇ ਇਸ ਤਰ੍ਹਾਂ ਹੀ। ਉਹ ਤਰ੍ਹਾਂ ਕੰਮ ਕਿਹੜਾ ਵਾ? ਕੰਮ ਤੇ ਉਹੋ ਹੀ ਕਰ ਲੈਂਦੀ, ਅੱਜ ਹੀ ਕੰਮ ਵਾ।
ਚੱਲ ਰਲ ਮਿਲ ਕੇ ਕਰ ਲਿਓ ਅੱਜ।
ਚੱਲ ਕੋਈ ਨਹੀਂ, ਉਹ ਤੇ ਕਰ ਹੀ ਲਵਾਂਗੇ।
ਆਹੋ। ਆਹ।
ਉਹ ਆ ਨੀ ਵੀ ਕਰ ਹੀ ਲਵਾਂਗੇ, ਹੁਣ ਚਾਰ ਬੰਦੇ ਆਏ, ਰੋਟੀ ਤੇ ਉਹਨਾਂ ਨੂੰ ਖਵਾਲਣੀ ਆ ਨਾ।
ਆਹੋ, ਚੱਲ ਮੈਂ ਵੇਖਾਂ ਪਰ ਕਰਕੇ ਫੋਨ ਇਹਨਾਂ ਨੂੰ।
ਆਹੋ, ਵੇਖ ਭਲਾ ਤੂੜੀ ਆਸੇ ਪਾਸੇ ਸਾਰੀ ਬਣ ਗਈ ਆ।
ਠੀਕ।
ਤੇ ਜੇ ਪੁੱਤ ਅੱਗ ਲੱਗ ਗਈ ਤਾਂ ਕੀ ਕਰਾਂਗੇ?
ਉਹ ਨਹੀਂ ਲੱਗਦੀ ਮਾਤਾ, ਸ਼ੁਭ ਸ਼ੁਭ ਬੋਲ।
ਸੁਭ ਸੁਭ ਕੀ ਬੋਲਣਾ ਵਾ, ਆਸੇ ਪਾਸੇ ਲੱਗੀ ਨਾ ਆਖਾਂ।
ਆਹ।
ਆ ਤੂੜੀ ਬਣਾਉਣ ਡਏ ਆ।
ਦਸ ਬਾਰਾਂ ਜਣੇ ਆ। ਅੱਠ ਜਣੇ ਹੀ ਹੋ? ਅੱਛਾ, ਗੋਪੀ ਨੂੰ ਜਾ ਕੇ ਆਨੀ ਆ, ਰੋਟੀ ਬਣਾਉਣੀ ਆ ਇਹਨਾਂ ਦੀ, ਰਾਤ ਪੈ ਜਾਣੀ ਆ। ਗੋਪੀ,
ਹਾਂਜੀ ਮੰਮੀ।
ਉਹ ਨਾ ਤੂੜੀ ਵਾਲੇ ਆ।
ਅੱਛਾ।
ਮੈਂ ਬਣਾਉਣ ਡਏ, ਮੈਂ ਵੇਖ ਕੇ ਆਈ ਆ, ਟਰਾਲੀ ਇੱਕ ਲਾ ਗਏ ਤੇ ਫੇਰ ਗਏ ਆ ਤੇ ਹਨੇਰਾ ਹੋ ਜਾਣਾ ਵਾ।
ਹਾਂਜੀ। ਆਹੋ, ਫਿਰ ਹਨੇਰਾ ਤੇ ਹੋ ਹੀ ਜਾਣਾ।
ਤੇ ਉਹਨਾਂ ਦੀ ਰੋਟੀ ਵੀ ਪਕਾਉਣੀ ਆ ਤੇ ਦਾਲ ਦੂਲ ਬਣਾ ਲਾ।
ਠੀਕ ਆ।
ਇਹ ਖੁੱਲੀ ਖਾਂਦੇ ਹੁੰਦੇ ਆ।
ਆਹੋ, ਨਹੀਂ ਦਾਲ ਤੇ ਵਾਹਵਾ ਬਣਾਉਣੀ ਪੈਣੀ ਫਿਰ।
ਆਹੋ, ਤੇ ਲੋਏ ਲੋਏ ਬਣਾ ਲਾ ਨਾ।
ਆਹੋ, ਨਹੀਂ ਮੈਂ ਧਰ ਦਿੰਦੀ ਫਿਰ।
ਤੇ ਫੁਲਕੇ ਉਦੋਂ ਚੱਲ ਲੱਥ ਜਾਣਗੇ।
ਨਹੀਂ, ਪਹਿਲਾਂ ਹੀ ਸ਼ੁਰੂ ਕਰਨੇ ਪੈਣੇ ਆ ਉਹ ਤੇ ਫਿਰ ਇੰਨੇ ਫੁਲਕੇ ਜਿਹੜੇ ਲਾਉਣੇ ਆ।
ਨਹੀਂ, ਦਾਲ ਦੂਲ ਬਣੀ ਹੋਊ ਤੇ ਫੇਰ ਹੀ ਆ।
ਆਹੋ, ਉਹ ਤੇ ਹੈ ਹੀ ਆ, ਆਟਾ ਉਟਾ ਗੁੰਨ ਕੇ ਰੱਖ ਲੈਂਦੀ ਫਿਰ।
ਆਟਾ ਗੁੰਨ ਲੈਣੀ ਤੇ ਕਿਹੜੀ ਦਾਲ ਬਣਾਵੇਂਗੀ?
ਮਾਂਹ ਛੋਲਿਆਂ ਦੀ ਬਣਾ ਦੂੰਗੀ ਫਿਰ।
ਆਹੋ, ਉਹੀ ਵਾਰਾ ਖਾਣੀ ਆ।
ਆਹੋ।
ਆ ਤੇ ਚੱਲ ਬਣਾ ਲਾ ਲੋਏ ਲੋਏ।
ਆਹ ਹੂੰ।
ਜੇ ਚੁਗਣ ਚਗਣ ਵਾਲੀ ਆ ਤਾਂ ਦੱਸ ਦੇ, ਨਹੀਂ ਤੇ ਫਿਰ ਬਣਾ ਲਾ।
ਨਹੀਂ, ਸਾਫ਼ ਹੀ ਆ ਦਾਲ।
ਅੱਛਾ, ਹਾਂ ਆ ਧਰ ਲਾ ਦਾਲ।
ਹਾਂ, ਤੇ ਚਲੋ ਧਰ ਲੈਂਦੀ।
ਮੈਂ ਕਿਹਾ ਵੇ ਵੇਖਾਂ ਕਿੰਨੇ ਬੰਦੇ ਆ ਤੇ ਬੰਦੇ ਵਾਹਵਾ ਹੀ ਨਿਕਲੇ ਆ, ਅੱਠ ਦਸ ਜਣੇ ਆ
ਆਹੋ, ਵਾਹਵਾ ਹੀ ਹੁੰਦੇ ਫਿਰ। ਹਾਂ।
ਡੇ ਤੂੜੀ ਸੁੱਟਣ।
ਮੰਮਾ, ਮੈਂ ਚੱਲੀ ਬਾਹਰ ਖੇਡਣ।
ਹਾਂਜੀ ਪੁੱਤ। ਸਮਰੀਤ, ਇੱਕ ਬਾਹਰ ਵੇ ਕਿੰਨਾ ਘੱਟਾ ਵਾ।
ਬਾਹਰ ਜੀਵਨ ਵੀ ਤੇ ਡਿਆ ਖੇਡਣ। ਕੋਈ ਨਾ,
ਜੀਵਨ ਤੇ ਕੰਮ ਕਰਾਉਣ ਦਿਆ ਵਾ, ਉਹ ਤੇ ਤੂੜੀ ਲਿਆਉਣ ਦਿਆ ਵਾ।
ਫਿਰ ਮੈਂ ਵੀ ਕਰਾ ਦੂੰ ਪਾਪਾ ਉਹਨਾਂ ਬਾਹਰ।
ਪਾਪਾ ਨਾਲ ਕੰਮ ਤੂੰ ਕਰਵਾ ਦੂੰਗੀ।
ਹਾਂ,
ਘਰ ਤੂੰ ਮੇਰੇ ਨਾਲ ਇੱਕ ਕੰਮ ਨਹੀਂ ਕਰਾਉਂਦੀ, ਮੈਂ ਘਰ ਰਸੋਈ 'ਚ ਖਪਣ ਡਈ ਆ, ਤੂੰ ਮੇਰੇ ਨਾਲ ਇੱਕ ਕੰਮ ਨਹੀਂ ਕਰਵਾਉਣ ਡਈ।
ਕਰਾਉਣੀ ਆ, ਪਰ ਪਰ ਆ ਨਹੀਂ ਕਰਨਾ ਮੈਂ।
ਕਿੱਥੇ ਕਰਾਉਣ ਡਈ ਆ? ਆਹ ਇਹ ਤਾਂ ਮੈਨੂੰ ਪਤਾ ਇਹ ਤੂੰ ਨਹੀਂ ਕਰਨਾ ਹੈਗਾ, ਤੇ ਤੂੰ ਮੇਰੇ ਨਾਲ ਇੱਕ ਕੰਮ ਨਹੀਂ ਕਰਵਾਉਂਦੀ। ਜਦੋਂ ਦੇਖੋ ਉਦੋਂ ਤੂੰ ਜਦੋਂ ਬਾਹਰ ਮੈਂ ਖੇਡਣ ਜਾਣਾ, ਮੈਂ ਉਹ ਕਰਨਾ, ਮੈਂ ਆਹ ਕਰਨਾ, ਤੇ ਪਾਪਾ ਨਾਲ ਕੰਮ ਹੋ ਜਾਣੇ ਵੇਖ ਲੈ ਤੇਰੇ।
ਹਾਂ, ਮੈਂ ਕਰ ਲੈਣਾ ਪਾਪਾ ਨਾਲ।
ਤੂੰ ਮੇਰਾ ਕੰਮ ਵਧਾਉਣਾ ਮੈਨੂੰ ਪਤਾ ਵਾ, ਮੇਰੇ ਨਾਲ ਕੰਮ ਕਰਾਉਣਾ ਨਹੀਂ ਆ, ਮੇਰਾ ਵਧਾਉਣਾ ਵਾ।
ਨਹੀਂ ਨਹੀਂ ਨਹੀਂ
ਵ- ਵਧਣਾ ਹੀ ਆ ਤੇ ਸਿਰ 'ਚ ਉਹ ਆਹ ਤੂੜੀ ਪੈ ਜਾਣੀ ਸਾਰੀ, ਬਾਅਦ 'ਚ ਮੈਨੂੰ ਨਵਾਉਣਾ ਪੈਣਾ।
ਨਹੀਂ। ਮੇਰੇ ਮੰਮਾ ਵੀ ਏਦਾਂ ਕਹਿੰਦੇ ਹੁੰਦੇ ਸੀਗੇ ਕਿ ਜੇ ਤੂੰ ਬਾਹਰ ਚਲ ਗਈ ਫਿਰ ਤੇਰੇ ਸਿਰ ਵਿੱਚ ਉਹ ਤੂੜੀ ਪੈ ਜਾਣੀ ਤੇ ਫਿਰ ਤੈਨੂੰ ਨਵਾਉਣਾ ਪੈਣਾ ਸਿਰ, ਤੇ ਤੂੰ ਸਿਰ ਨਹੀਂ ਨਹਾਉਣੀ।
ਆਹ ਤੇ ਇਦਾਂ ਹੀ ਆ, ਜੇ ਮੈਂ ਪਰਸੋਂ ਤੇਰਾ ਸਿਰ ਨਵਾਇਆ ਵਾ।
ਤੇ ਕੋਈ ਨਾ,
ਕੋਈ ਨਾ, ਮੇਰਾ ਕੰਮ ਤੇ ਵਧਣਾ ਹੀ ਆ ਨਾ। ਫੇਰ ਤੂੰ ਰੋਂਦੀ ਆ ਸਿਰ ਨਹਾਉਣ ਲੱਗਿਆ, ਫਿਰ ਕਹਿ ਦਿੰਦੀ ਮੈਂ ਨਹੀਂ ਨਹਾਉਣਾ।
ਕੋਈ ਨਾ। ਨਹੀਂ, ਮੈਂ ਜਾਣਾ ਬਾਹਰ ਪਲੀਜ਼, ਮੈਂ ਪਾਪਾ ਨਾਲ ਕੰਮ ਕਰਾ ਦੂੰਗੀ।
ਤੂੰ ਮੇਰੇ ਨਾਲ ਕਰਾ, ਚੱਲ ਆਪਾਂ ਰੋਟੀਆਂ ਪਕਾਉਂਦੇ ਆ।
ਨਹੀਂ ਨਹੀਂ ਨਹੀਂ,
ਨਾ, ਉਹ ਕਿੰਨਾ ਕੰਮ ਆ ਮੇਰਾ ਅੱਜ ਕਰਨ ਵਾਲਾ ਰਸੋਈ 'ਚ, ਤੇ ਰੋ- ਰੋਟੀਆਂ ਪਕਾ ਮੇਰੇ ਨਾਲ ਅੱਜ।
ਮੈਂ ਤੇ ਜਾਣਾ ਬਾਹਰ ਵਾ।
ਨਾ ਨਾ, ਮੈਂ ਨਹੀਂ ਜਾਣ ਦੇਣਾ। ਨਾ।
ਹਾਂ, ਮੈਂ ਤਾਂ ਭੱਜ ਜਾਣਾ ਫਿਰ।
ਤੇ ਮੈਂ ਕੁੱਟਣਾ ਵੀ ਆ ਫੜ ਕੇ ਕਿ
ਮੈਂ ਫਿਰ ਹੱਥ ਹੀ ਨਹੀਂ ਆਉਣਾ ਤੁਹਾਡੇ।
ਮੈਂ ਦੌੜ ਕੇ ਫੜ ਲੈਂਦੀ ਹੁੰਦੀ ਆ, ਤੂੰ ਵੀ ਕੀ ਯਾਦ ਰੱਖੂੰਗੀ।
ਨਹੀਂ, ਮੈਂ ਜਾਣਾ ਬਾਹਰ।
ਤੂੰ ਤੂੰ ਸਾਰਾ ਸਿਰ ਗੰਦਾ ਕਰ ਆਉਣਾ ਵਾ।
ਨਹੀਂ ਕਰਦੀ।
ਕਿੰਨਾ ਘੱਟਾ ਵਿਆ ਤੂੜੀ ਆਉਣ ਡਈ ਆ।
ਪਰ ਜੀਵਨ ਵੀ ਤਾਂ ਕਰਨ ਨਹੀਂ ਡਿਆ।
ਤੇ ਜੀਵਨ ਦੇ ਕੰਮ ਕਰਾਉਂਦੇ ਉਹਨੇ ਸਿਰ ਤੇ ਪਰਨਾ ਬੰਨਿਆ।
ਫਿਰ ਮੈਂ ਵੀ ਚੁੰਨੀ ਲੈ ਲੂੰਗੀ।
ਆਹ ਤੂੰ ਮੈਨੂੰ ਪਤਾ ਵਾ ਚੁੰਨੀ ਬੜੀ ਲੈ ਲੈਣੀ ਹੈ, ਦੌੜਨ ਲੱਗੇ ਚੁੰਨੀ ਉਹ ਜਾਣੀ ਤੇਰੀ।
ਦੇ ਦੋ, ਕੁੱਖ ਨਹੀਂ ਹੁੰਦਾ, ਮੈਂ ਜਾਣਾ ਬਾਹਰ।
ਤੇ ਜੇ ਜਾਣਾ ਵਾ ਨਾ ਤੇ ਫਿਰ ਨਹਾਉਣ ਲੱਗਿਆ ਰੋਣਾ ਨਹੀਂ ਆ।
ਹੂੰ। ਠੀਕ ਆ।
ਠੀਕ ਆ, ਮੈਂ ਅੱਗੇ ਬੜੀ ਖਪੀ ਹੋਣਾ ਵਾ ਤੇ ਫਿਰ ਵਾਰ-ਵਾਰ ਨਹੀਂ ਮਨਾਉਣਾ ਤੇ ਸ਼ਾਮ ਫਿਰ ਉਹ ਰਾਤ ਨੂੰ ਨਹੀਂ ਨਹਾਉਣਾ ਪੈਣਾ ਈ।
ਠੀਕ ਆ।
ਹਾਂ, ਫਿਰ ਜ਼ੁਕਾਮ ਭਾਵੇਂ ਤੈਨੂੰ ਹੋ ਜੇ।
ਕੋਈ ਨਾ, ਸਵੇਰੇ ਛੁੱਟੀ ਆ।
ਮੇਰੇ ਆਖੇ ਤੇ ਤੂੰ ਲੱਗਣ ਨਹੀਂ ਦਈ।
ਕੋਈ ਨਾ, ਸਵੇਰੇ ਛੁੱਟੀ ਆ, ਕੋਈ ਟੈਨਸ਼ਨ ਨਹੀਂ।
ਟੈਨਸ਼ਨ ਨਹੀਂ ਇੱਥੇ, ਆਖੇ ਨਹੀਂ ਭੈਣਾ ਤੂੰ ਲੱਗਦੀ ਮੇਰੇ, ਹਨਾ? ਮੇਰੇ ਤੋਂ ਆਪਣੀਆਂ ਜਿੱਦਾਂ ਨਾ ਪਗਾ ਕੇ ਹਟਦੀ ਆ।
ਜਾਵਾਂ?
ਫਿਰ ਛੇਤੀ ਆ ਜੀ, ਨਾਲ ਬਹੁਤਾ ਸਿਰ ਨਾ ਗੰਦਾ ਕਰੀ।
ਠੀਕ ਆ।
ਆ ਤੂੜੀ ਪੈ ਜਾਣੀ ਆ।
ਬਾਏ।
ਬਾਏ ਬਾਏ ਇਦਾਂ ਕਹਿ ਕੇ ਜਾਂਦੀ ਜਿੱਦਾਂ ਪਤਾ ਨਹੀਂ ਕਿੱਦਾਂ ਕੈਨੇਡਾ ਜਾਣਾ ਹੁੰਦਾ ਇਹਨੇ।
ਤੂੰ ਕੀ ਕਰਦੀ ਆਂ ਇੱਥੇ? ਵੇਖ ਕਿੰਨਾ ਘੱਟਾ ਵਾ, ਛਿੱਕਾ ਮਾਰਨ ਡੈ ਪੈਣਾ ਤੂੰ ਹੁਣੇ ਹੀ।
ਨਹੀਂ, ਮੈਂ ਤਾਂ ਖੇਡਣਾ ਹੀ ਨਹੀਂ ਜੀ ਮੈਨੂੰ।
ਖੇਡਣ ਤੇ ਪੁੱਤ ਆਈ ਆ, ਵੇਖ ਕਿੰਨਾ ਘੱਟਾ ਵਾ ਤੂੜੀ ਦਾ।
ਦਾਦੀ, ਮੈਂ ਰਹਿਣ ਦੇ, ਮੈਂ ਅੱਗੇ ਤਾਂ ਮੰਮਾ ਨਾਲ ਸਿਰ ਖਪਾਈ ਕਰਕੇ ਆਈ, ਮੈਂ ਕੋ ਨਹੀਂ ਹੋਣਾ ਹੋਣਾ।
ਮਾਮਾ ਤੈਨੂੰ ਕੀ ਆਂਦੀ ਤੇ ਤੂੰ ਕੀ ਸਿਰ ਖਪਾਈ ਕੀਤੀ ਆ?
ਉਹ ਮੰਨਣ ਨਹੀਂ ਰਹੇ ਹੈਗੇ ਕਿ ਜਾ ਬਾਹਰ, ਜਾ ਬਾਹਰ, ਮੈਂ ਮਸਾਂ ਮਨਾ ਕੇ ਆਈ ਆ।
ਵੇਖ ਕਿੰਨਾ ਪੁੱਤ ਘੱਟਾ, ਸਿਰ ਵੀ ਭਰ ਜਾਣਾ ਵਾ ਤੇ ਸਕੂਲੇ ਜਾਣਾ ਵਾ ਤੇ ਤੂੰ ਕੀ ਕਰੇਂਗੀ ਫਿਰ?
ਕੱਲ
ਮਨੇਰੇ ਤੇਰੀ ਮੰਮਾ ਨੇ ਨਵਾ ਲੈਣਾ, ਫੇਰ ਰੋਵੇਂਗੀ।
ਕੱਲ ਛੁੱਟੀ ਆ।
ਛੁੱਟੀ ਤਾਂ ਹੈਗੀ, ਚੱਲ ਫੇਰ ਪਾਣੀ ਲਿਆ ਜਾ ਕੇ ਜਾ।
ਕੰਮ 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 ਹੀ ਦੱਸੀ ਜਾਓ ਬਸ।
ਹਾਂ, ਬਹੁਤ ਕੰਮ ਤੂੰ ਕਰਦੀ ਆ ਤੇ ਪਾਣੀ ਆਖਿਆ ਤੇ ਕੰਮ ਕੰਮ ਕਰਨ ਡੈ ਪਈ ਆ। ਆ ਮੰਗਣ ਡਏ ਆ ਪਾਣੀ ਜਿਹੜੇ ਕੰਮ ਕਰਨ ਡਏ ਉਹ। ਭਰ ਕੇ ਡਿੱਗੀ ਲਿਆਵੀਂ, ਥੋੜਾ ਨਾ ਲਿਆਈ ਵੀ ਗਲਾਸ ਲੈ ਮੈਂ ਚੁੱਕੀ।
ਤੇ ਤੂੰ ਬੜਾ ਮਾਤਾ ਮੂੰਹ ਢੱਕ ਕੇ ਖਲੋਤੀ ਐ, ਤੂੰ ਰੋਜ਼ ਇੱਥੇ ਘੱਟਾ ਪਾਉਣਾ, ਤੂੰ ਅੰਦਰ ਜਾ ਕੇ ਬਹਿ।
ਆ ਤੂੜੀ ਦਾ ਕਰਕੇ ਹੀ ਕਿ ਮੈਂ ਵੇਖਣ ਡਈ ਸੀਗੀ ਤੇ ਟਰਾਲੀਆਂ ਤੇ ਹੈ ਅੱਧੀਆਂ ਅੱਧੀਆਂ ਆਉਣ ਡਈਆਂ।
ਓਏ ਆਉਂਦਿਆਂ ਬੁੜਕ ਕੇ ਬੁੜਕ ਕੇ ਹੋ ਜਾਂਦੀਆਂ ਅੱਧੀਆਂ।
ਹਾਂ ਹਾਂ, ਮੈਂ ਤੇ ਆਖਿਆ ਬਣਾਉ ਪੈਸੇ ਪੂਰੇ ਲੈਣੇ ਆ ਤੇ ਨਹੀਂ ਤਾਂ ਟਰਾਲੀ ਤੇ ਕਿੰਨੀ ਕਿੰਨੀ ਊਣੀ ਆਉਣ ਡਈ ਤੇ ਇਹੋ ਵੇਖਣ ਡਈ ਸੀ ਮੈਂ।
ਆਹ ਤੇ ਪੈਸੇ ਤੈਨੂੰ ਲੈਣੇ ਨਹੀਂ? ਅੰਦਰ ਬਹਿ, ਬਿਮਾਰ ਹੋਏਗੀ, ਮੁੜ ਕੇ ਪੈਸੇ ਲਵਾਏਗੀ। ਉਹਦਾ ਤੁਹਾਡੇ ਕੋਲ ਬੈਠਾ ਨਹੀਂ ਜਾਂਦਾ ਬਾਹਰ, ਉਹਦਾ ਮੂੰਹ ਢੱਕਿਆ।
ਮੂੰਹ ਤੇ ਢੱਕਿਆ ਤੇ ਮੈਂ ਤੇ ਵੇਖਣੀ ਆਈ ਸੀ ਤੇ ਨਾਲੇ ਮੈਂ ਵੇਖਣ ਆਈ ਸੀ ਕਿੰਨੇ ਕੁ ਜਾਣੇ ਆ।
ਉਹਨਾਂ ਰੋਟੀ ਪਾਣੀ ਖਾਣਾ, ਨਾਲ ਕੋਈ ਕੰਮ ਕਰਾ ਲਾ ਉਹਨਾਂ ਦੇ।
ਕੰਮ ਕਰਾ।
ਪਖੰਡ ਕਰੀ ਜਾਣੇ ਐਵੇਂ, ਬੂਹੇ 'ਚ ਖਲੋਤੇ ਰਹਿਣਾ ਬੁੜੀਆਂ ਵਾਂਗੂ। ਵੀ ਚੰਗਾ ਭਲਾ ਕੰਮ ਹੋਣ ਡਿਆ ਹੁੰਦਾ ਰਹਿਣ ਦੋ।